ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਮਾਣਾ ਸ਼ਹਿਰ ਦੇ ਵਿੱਚ ਪਿਛਲੇ ਦਿਨੀ ਸਮਾਣਾ ਪਟਿਆਲਾ ਰੋਡ ਤੇ ਇੱਕ ਭਿਆਨਕ ਹਾਦਸਾ ਵਾਪਰਦਾ ਹੈ, ਜਿਸ ਵਿੱਚ ਸੱਤ ਮਾਸੂਮ ਬੱਚਿਆਂ ਦੀ ਜਿਹੜੀ ਜਾਨ ਚਲੀ ਜਾਂਦੀ ਤੇ ਇੱਕ ਡਰਾਈਵਰ ਦੀ ਵੀ ਜਿਹੜੀ ਹੈ ਉਸ ਹਾਦਸੇ ਦੇ ਵਿੱਚ ਮੌਤ ਹੁੰਦੀ ਹੈ। ਤੇ ਅੱਜ ਕਾਫੀ ਦਿਨ ਹੋ ਚੁੱਕੇ ਨੇ ਔਰ ਉਸ ਦੋਸ਼ੀ ਨੂੰ ਜਿਹੜਾ ਹੈ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ, ਜਿਸ ਦਾ ਨਾਮ ਰਣਧੀਰ ਸਿੰਘ ਹੈ ਤੇ ਉਹ ਜਿਹੜਾ ਲਗਾਤਾਰ ਬਚਣ ਦੀ ਕੋਸ਼ਿਸ਼ਾਂ ਦੇ ਵਿੱਚ ਲੱਗਿਆ ਹੋਇਆ ਹੈ। ਤੇ ਅੱਜ ਸ਼ਹਿਰ ਦੀਆਂ ਮਹਿਲਾਵਾਂ ਵੱਲੋਂ ਜਿਹੜਾ ਆਪਣੀ ਮੋਬਾਈਲਾਂ ਦੀਆਂ ਟੋਰਚਾਂ ਚਲਾ ਕੇ ਸ਼ਹਿਰ ਦੇ ਵਿੱਚ ਉਹਨਾਂ ਬੱਚਿਆਂ ਦੇ ਜਸਟਿਸ ਦੇ ਲਈ ਜਿਹੜਾ ਇਨਸਾਫ ਮੰਗਣ ਦੇ ਲਈ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਹੁੰਦੇ ਹੋਏ ਜਿਹੜਾ ਇਹ ਕੈਂਡਲ ਮਾਰਚ ਕੱਢਿਆ ਗਿਆ ਤੇ ਲਗਾਤਾਰ ਸਰਕਾਰ ਦੇ ਉੱਪਰ ਵੀ ਜਿਹੜੀ ਆਪਣੀ ਹੈ ਭੜਾਸ ਕੱਢੀ ਗਈ। ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਲਗਾਤਾਰ ਅਸੀਂ ਜਿਹੜਾ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਲਈ ਮੰਗ ਕਰ ਰਹੇ ਹਾਂ, ਪਰ ਹਾਲੇ ਤੱਕ ਸਰਕਾਰ ਜਿਹੜੀ ਹੈ ਗੂੰਗੀ ਬੋਲੀ ਹੋ ਕੇ ਲਗਾਤਾਰ ਸਿਵੇ ਸੇਕਦੀ ਨਜ਼ਰ ਆ ਰਹੀ ਹੈ। ਮਾਪਿਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਤਾਂ ਹਾਲੇ ਤੱਕ ਜਿਹੜਾ ਰੋਣ ਦਾ ਵੀ ਟਾਈਮ ਨਹੀਂ ਮਿਲ ਰਿਹਾ, ਪਰ ਸਰਕਾਰ ਕਿਸ ਖਿਆਲਾਂ ਦੇ ਵਿੱਚ ਖੋਈ ਹੋਈ ਹੈ, ਇਹ ਜਿਹੜਾ ਹੁਣ ਲਗਾਤਾਰ ਸ਼ਹਿਰ ਦੇ ਵਿੱਚ ਚਿੰਤਾ ਬਣੀ ਹੋਈ ਹੈ। ਕਿਉਂਕਿ ਜੇ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਸਾਬਕਾ ਜਿਹੜੇ ਵਿਧਾਇਕ ਨੇ ਰਜਿੰਦਰ ਸਿੰਘ ਦੇ ਨਾਲ ਇੱਕ ਫੋਟੋ ਵਾਇਰਲ ਹੁੰਦੀ ਹੈ ਤੇ ਮੌਜੂਦਾ ਜਿਹੜੇ ਵਿਧਾਇਕ ਨੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਇਹ ਉਸ ਵਿਅਕਤੀ ਉਹਨਾਂ ਦਾ ਹੈ, ਪਰ ਮੌਜੂਦਾ ਜਿਹੜੇ ਐਮਐਲਏ ਨੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਇਹ ਜਿਹੜੇ ਟਿੱਪਰ ਤੱਕ ਦੇ ਜਿਹੜਾ ਮਾਲਕ ਨੇ ਉਹ ਰਜਿੰਦਰ ਸਿੰਘ ਨੂੰ ਮਿਲਦੇ ਨੇ। ਪਰ ਰਜਿੰਦਰ ਸਿੰਘ ਦੇ ਵੱਲੋਂ ਵੀ ਕਿਹਾ ਗਿਆ ਕਿ ਸਰਕਾਰ ਤਾਂ ਪਰ ਤੁਹਾਡੀ ਹੈ, ਹਾਲੇ ਤੱਕ ਤੁਸੀਂ ਕਿਉਂ ਨਹੀਂ ਦੋਸ਼ੀ ਗ੍ਰਿਫਤਾਰ ਕਰ ਰਹੇ? ਮੈਨੂੰ ਨਹੀਂ ਪਤਾ ਸੀ ਕਿ ਉਹ ਟਿੱਪਰ ਵਾਲਾ ਹੈ। ਉਹ ਜਦੋਂ ਮੇਰੇ ਘਰ ਕੋਈ ਚਾਹ ਪੀਣ ਆ ਜੇ ਤਾਂ ਮੈਂ ਉਸ ਨੂੰ ਜਿਹੜਾ ਘਰ ਦੇ ਵਿੱਚੋਂ ਨਹੀਂ ਭੇਜਦਾ। ਪਰ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਮੇਰਾ ਟਿੱਪਰ ਵਾਲੇ ਦੇ ਨਾਲ ਕੋਈ ਵੀ ਸਬੰਧ ਨਹੀਂ ਹੈ। ਪਰ ਸ਼ਹਿਰ ਦੇ ਵਿੱਚ ਹੁਣ ਜਿਹੜੀ ਹੈ ਕਾਫੀ ਚਰਚਾ ਜਿਹੜੀਆਂ ਦੇਖਣ ਨੂੰ ਮਿਲਦੀਆਂ ਨਜ਼ਰ ਆਉਂਦੀਆਂ ਨੇ। ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇਕੱਠੇ ਹੋਏ ਨੇ ਇਸ ਕੈਂਡਲ ਮਾਰਚ ਦੇ ਵਿੱਚ। ਤਸਵੀਰਾਂ ਜਿਹੜੀਆਂ ਲਗਾਤਾਰ ਅਸੀਂ ਤੁਹਾਨੂੰ ਸਾਂਝੀਆਂ ਕਰ ਰਹੇ। ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਅੱਜ ਜਿਹੜੀਆਂ ਮਹਿਲਾਵਾਂ ਨੇ ਉਹ ਵੀ ਆਪਣਾ ਘਰ ਦਾ ਕੰਮਕਾਰ ਛੱਡ ਕੇ, ਕਿਉਂਕਿ ਇਹ ਜਿਹੜੀ ਸਭ ਤੋਂ ਭਿਆਨਕ ਜਿਹੜੀ ਇਹ ਹਾਦਸਾ ਹੈ ਜਿਹੜਾ ਸ਼ਹਿਰ ਦੇ ਲੋਕਾਂ ਨੂੰ ਝੰਜੋੜ ਕੇ ਰੱਖਤਾ ਤੇ ਲਗਾਤਾਰ ਪਰਿਵਾਰ ਜਿਹੜਾ ਇਨਸਾਫ ਦੀ ਮੰਗ ਕਰਦਾ ਵੀ ਨਜ਼ਰ ਆ ਰਿਹਾ ਹੈ।
ਕੱਢਿਆ ਜਾ ਰਿਹਾ, ਬੜੀ ਸੰਖਿਆ 'ਚ ਲੋਕ ਇਕੱਠੇ ਹੋਏ। ਕੀ ਕਹਿਣਾ ਚਾਹੁੰਦੇ ਹੋ? ਰੋਸ ਹੈ ਸਾਰੀ ਦੁਨੀਆ।
ਸਾਰਾ ਸਮਾਣਾ ਜਿਹੜਾ ਹੈ, ਉਹਦੇ 'ਚ ਇੰਨਾ ਰੋਸ ਭਰਿਆ ਹੋਇਆ ਇਸ ਘਟਨਾ ਬਾਰੇ। ਸਾਰਾ ਸਮਾਣਾ ਇੰਨਾ ਦੁਖੀ ਹੈ, ਤੁਸੀਂ ਦੇਖ ਸਕਦੇ ਹੋ ਪਿੱਛੇ ਤੱਕ ਜਿੱਥੇ ਤੱਕ ਨਿਗਾਹ ਜਾ ਰਹੀ ਹੈ, ਸਾਰਾ ਸ਼ਹਿਰ ਸਾਡੇ ਨਾਲ ਹੈ। ਅਸੀਂ ਅੱਜ ਜਿਹੜਾ ਕੈਂਡਲ ਮਾਰਚ ਜਿਹੜਾ ਹੈ, ਇਹ ਸ਼ਾਂਤੀਪੂਰਵਕ ਕੈਂਡਲ ਮਾਰਚ ਕੱਢਾਂਗੇ ਬੱਚਿਆਂ ਦੀ ਯਾਦ 'ਚ। ਔਰ ਪ੍ਰਸ਼ਾਸਨ ਨੂੰ ਅਸੀਂ ਕੱਲ ਤੱਕ ਦਾ ਜਿਹੜਾ ਸਮਾਂ ਦਿੱਤਾ ਹੋਇਆ ਹੈ, ਕੱਲ ਤੱਕ ਅਸੀਂ ਬਿਲਕੁਲ ਵੀ ਛੇੜਦੇ ਨਹੀਂ। ਅਸੀਂ ਜਿਹੜਾ ਸਮਾਂ ਦਿੱਤਾ ਹੈ, ਉਹ ਤੈਅ ਸਮੇਂ ਤੋਂ ਪਹਿਲਾਂ ਅਸੀਂ ਕੁਝ ਵੀ ਐਸਾ ਨਹੀਂ ਕਰਾਂਗੇ ਜਿਹਦੇ ਨਾਲ ਪ੍ਰਸ਼ਾਸਨ ਨੂੰ ਕੁਝ ਕਹਿਣ ਦਾ ਮੌਕਾ ਮਿਲੇ। ਤਾਂ ਇਹ ਜਿਹੜਾ ਅੱਜ ਦਾ ਰੋਸ ਮਾਰਚ ਹੈ, ਇਹ ਸਿਰਫ ਇਹ ਵੀ ਦਿਖਾਉਣ ਵਾਸਤੇ ਹੈ ਕਿ ਸਾਰਾ ਸ਼ਹਿਰ ਜਿਹੜਾ ਹੈ ਉਹ ਅੱਜ ਵੀ ਇਕਜੁੱਟ ਹੈ, ਅੱਜ ਵੀ ਇਕੱਠਾ ਹੈ। ਤੇ ਸਾਰਾ ਸ਼ਹਿਰ ਉਦੋਂ ਤੱਕ ਸਾਡੇ ਨਾਲ ਰਹੇਗਾ, ਸਾਰੇ ਅਸੀਂ ਇਕੱਠੇ ਰਵਾਂਗੇ ਜਦ ਤੱਕ ਕਿ ਸਾਨੂੰ ਇਨਸਾਫ ਨਹੀਂ ਮਿਲਦਾ।
ਮੌਜੂਦਾ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਮੌਜੂਦਾ ਸਰਕਾਰ ਬਾਰੇ ਅਸੀਂ ਬਾਰ-ਬਾਰ, ਬਾਰ-ਬਾਰ ਇੱਕੋ ਹੀ ਬਿਆਨ ਦੇ ਰਹੇ ਹਾਂ ਕਿ ਮੌਜੂਦਾ ਸਰਕਾਰ, ਪ੍ਰਸ਼ਾਸਨ ਅਜੇ ਤੱਕ ਫੇਲ ਹੈ ਜਿਹੜਾ ਅਸਲੀ ਕਾਤਲ ਹੈ ਉਹਨੂੰ ਪਿੱਛੇ ਸਲਾਖਾਂ ਦੇ ਪਿੱਛੇ ਪਹੁੰਚਾਉਣ ਲਈ। ਔਰ ਅੱਜ ਤਾਂ ਤੁਸੀਂ ਦੇਖ ਸਕਦੇ ਹੋ, ਪਿੱਛੇ ਤੁਸੀਂ ਕੈਮਰਾ ਮਾਰ ਕੇ ਦੇਖੋ ਕਿ ਸਾਡੇ ਸ਼ਹਿਰ ਦੀਆਂ ਸਾਡੀਆਂ ਵੱਡੀਆਂ ਭੈਣਾਂ, ਛੋਟੀਆਂ ਭੈਣਾਂ, ਭਰਜਾਈਆਂ, ਮਾਵਾਂ, ਕਿੰਨਾ ਵੱਡਾ ਹਜੂਮ ਹੈ। ਤਾਂ ਸੋਚ ਸਕਦੇ ਹੋ ਵੀ ਕਿੰਨਾ ਰੋਸ, ਕਿੰਨਾ ਦੁੱਖ ਹੈ ਸਾਰੇ ਸ਼ਹਿਰ ਦੇ ਵਿੱਚ। ਔਰ ਇਹ ਨਾ ਹੋਵੇ ਕਿ ਇਹ ਜਿਹੜਾ ਦੁੱਖ ਰੋਸ ਹੈ, ਇਹ ਇੱਕ ਵੱਡੇ ਸੰਘਰਸ਼ ਦਾ ਰੂਪ ਧਾਰਨ ਕਰ ਲੇ। ਸੋ ਉਸ ਤੋਂ ਪਹਿਲਾਂ ਹੀ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਕੱਲ੍ਹ ਤੱਕ ਦੇ ਤੈਅ ਸਮੇਂ ਦੇ ਵਿੱਚ ਜਿਹੜਾ ਹੈ ਆਰੋਪੀ ਉਹ ਗ੍ਰਿਫਤਾਰ ਕੀਤਾ ਜਾਵੇ।
ਜਿਸ ਤਰੀਕੇ ਨਾਲ ਦਬਾਅ ਦੇਖਣ ਨੂੰ ਮਿਲ ਰਿਹਾ, ਹਾਲੇ ਤੱਕ ਦੋਸ਼ੀ ਜਿਹੜਾ ਗ੍ਰਿਫਤਾਰ ਨਹੀਂ ਹੋਏ, ਜੇ ਕੱਲ੍ਹ ਵੀ ਨਹੀਂ ਕੁਝ ਹੁੰਦਾ ਫਿਰ ਅਗਲਾ ਕਦਮ ਕੀ ਹੈ?
ਦੇਖੋ, ਮੈਂ ਇਸ ਸਮੇਂ ਦੇ ਉੱਪਰ ਅਜੇ ਕੁਝ ਵੀ ਐਲਾਨ ਨਹੀਂ ਕਰੂੰਗਾ, ਕਿਉਂਕਿ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਜਿਹੜਾ ਕੱਲ੍ਹ ਤੱਕ ਦਾ ਸਮਾਂ ਦਿੱਤਾ ਹੋਇਆ ਹੈ, ਉਸ ਸਮੇਂ ਤੱਕ ਮੈਂ ਕੁਝ ਵੀ ਅਜਿਹਾ ਨਹੀਂ ਕਹੂੰਗਾ। ਹਾਂ, ਤੈਅ ਸਮੇਂ ਤੋਂ ਬਾਅਦ ਅਸੀਂ ਤੁਹਾਨੂੰ ਸੋਸ਼ਲ ਮੀਡੀਆ ਰਾਹੀਂ ਜਾਂ ਤੁਹਾਨੂੰ ਪ੍ਰੈਸ ਕਾਨਫਰੰਸ ਰਾਹੀਂ ਸੂਚਿਤ ਕਰਾਂਗੇ ਕਿ ਸਾਡਾ ਅਗਲਾ ਕਦਮ ਕੀ ਹੈ।
ਤੁਸੀਂ ਦੇਖ ਹੀ ਰਹੇ ਹੋ ਕਿ ਸ਼ਹਿਰ ਸਾਰਾ ਇਕੱਠਾ ਹੈ ਔਰ ਸਾਰੇ ਸ਼ਹਿਰ ਦਾ ਜਿਹੜਾ ਰੋਸ ਹੈ, ਉਹ ਵੱਧਦਾ ਜਾ ਰਿਹਾ ਹੈ, ਕਿਉਂਕਿ 25-26 ਦਿਨ ਹੋ ਗਏ ਆ ਘਟਨਾ ਵਾਪਰੀ ਨੂੰ। ਐਡਾ ਕੁ ਦੁਖਦਾਈ ਘਟਨਾ ਵਾਪਰੀ ਹੈ ਕਿ ਇਹ ਜਿਹੜਾ ਗੱਲਬਾਤ ਹੈ, ਸਾਰੇ ਪੰਜਾਬ ਦਾ ਮਸਲਾ ਹੈ।
ਦੁਬਾਰਾ ਪ੍ਰਸ਼ਨ
ਅੱਜ ਤੁਹਾਡੇ ਸਾਹਮਣੇ ਸਾਰਾ ਸਮਾਣਾ ਇਕੱਠਾ ਹੈ। ਰੋਜ਼ ਚੀਕਾਂ ਮਾਰ-ਮਾਰ ਕੇ ਇੱਕੋ ਹੀ ਗੱਲ ਹੈ ਕਿ ਜਿਹੜਾ ਮੇਨ ਕਲਪਰੇਟ ਹੈ, ਮੇਨ ਦੋਸ਼ੀ ਹੈ, ਉਹਨੂੰ ਫੜਿਆ ਜਾਣਾ ਚਾਹੀਦਾ ਹੈ।
ਜੀ। ਦੇਖੋ ਜੀ, ਕੈਂਡਲ ਮਾਰਚ ਤਾਂ ਜਿਹੜਾ ਅਸੀਂ ਕੱਢਿਆ ਹੈ, ਉਹ ਬੱਚਿਆਂ ਦੀ ਸ਼ਾਂਤੀ ਲਈ, ਬੱਚਿਆਂ ਦੀ ਆਤਮਾ ਦੀ ਸ਼ਾਂਤੀ ਲਈ ਜਿਹੜਾ ਹੈ ਕੈਂਡਲ ਮਾਰਚ ਕੱਢਿਆ, ਕਿਉਂਕਿ ਉਹ ਕਹਿੰਦੇ ਨੇ ਕਿ ਮੋਮਬੱਤੀਆਂ ਜਲਾ ਕੇ ਬੱਚਿਆਂ ਦੀ ਆਤਮਾ ਨੂੰ ਸ਼ਾਂਤੀ ਮਿਲੇ।
ਐਡਮਿਨਿਸਟ੍ਰੇਸ਼ਨ ਆਇਆ ਸੀ ਪਰਸੋਂ, ਉਹਨਾਂ ਨੇ ਟਾਈਮ ਦਿੱਤਾ ਸੀ ਕਿ ਅਜੇ ਤੁਸੀਂ ਸ਼ਾਂਤਮਈ ਆਪਣਾ ਸੰਘਰਸ਼ ਜਾਰੀ ਰੱਖੋ। ਅਸੀਂ ਧਰਨਾ ਲਾਇਆ ਸੀ ਪੁਲ ਦੇ ਉੱਪਰ, ਅਸੀਂ ਮੁੜ ਕੇ ਇੱਥੇ ਆ ਗਏ ਆ।
ਸਾਰਾ ਸ਼ਹਿਰ, ਸਾਰਾ ਹਜੂਮ, ਸਾਰੇ ਸ਼ਹਿਰ ਦੇ ਲੋਕ ਸਾਡੇ ਨਾਲ ਨੇ, ਤੁਸੀਂ ਦੇਖ ਸਕਦੇ ਹੋ।
ਔਰ ਮੈਂ ਕਹਿਣਾ ਚਾਹੁੰਦਾ ਕਿ ਜੇ ਇਹ ਐਕਸ਼ਨ ਜਲਦੀ ਨਾ ਹੋਇਆ, ਇਹ ਰੋਸ ਹੋਰ ਵਧੂਗਾ, ਇਹ ਬਹੁਤ ਵੱਡਾ ਰੂਪ ਧਾਰਨ ਕਰ ਸਕਦਾ।
ਸਾਡੇ ਮਨਾਂ ਦੇ ਵਿੱਚ, ਸਾਰੇ ਸ਼ਹਿਰ ਵਾਸੀਆਂ ਦੇ ਮਨਾਂ ਦੇ ਵਿੱਚ ਦੁੱਖ ਵੀ ਹੈ, ਰੋਸ ਵੀ ਹੈ, ਪਰ ਅਸੀਂ ਆਹ ਜਿਹੜਾ ਕੈਂਡਲ ਮਾਰਚ ਹੈ ਬੜਾ ਸ਼ਾਂਤੀਪੂਰਵਕ ਕੱਢਾਂਗੇ ਔਰ ਮੈਂ ਬਾਕੀ ਸਾਰਿਆਂ ਨੂੰ ਵੀ ਅਪੀਲ ਕਰਦਾ ਕਿ ਇਸ ਕੈਂਡਲ ਮਾਰਚ ਨੂੰ ਸ਼ਾਂਤੀਪੂਰਵਕ ਹੀ ਸਮਾਪਤ।
ਸੋ ਮੇਰੀ ਬੇਨਤੀ ਹੈ ਕਿ ਜਿਹੜਾ ਵੀ ਮੇਨ ਦੋਸ਼ੀ ਹੈ, ਉਹਨੂੰ ਜਲਦੀ ਤੋਂ ਜਲਦੀ ਫੜਿਆ ਜਾਏ। 25-26 ਦਿਨ ਹੋ ਗਏ ਆ, ਸਾਰੇ ਮਾਪੇ, ਅਸੀਂ ਸਾਰੇ ਹੀ ਕੁਰਲਾ ਰਹੇ ਆ, ਸਾਰਾ ਸਮਾਣਾ ਰੋ ਰੋ ਕੇ, ਚੀਕਾਂ ਮਾਰ ਮਾਰ ਕੇ ਕਹਿ ਰਿਹਾ ਕਿ ਉਹ ਦੋਸ਼ੀ ਜਿਹੜਾ ਹੈਗਾ ਉਹਨੂੰ ਫੜਦੇ ਕਿਉਂ ਨਹੀਂ ਤੁਸੀਂ? ਪਰ ਮੈਂ ਤਾਂ ਇਹੀ ਕਹਿਣਾ ਵੀ ਇਹ ਰੋਸ ਵੱਧ ਜੂਗਾ ਹੋਰ ਜ਼ਿਆਦਾ, ਫਿਰ ਇਹ ਕੰਟਰੋਲ ਤੋਂ ਬਾਹਰ ਹੋ ਜਾਣਾ। ਤਾਂ ਇਸ ਕਰਕੇ ਬੇਨਤੀ ਹੈ, ਜਲਦੀ ਤੋਂ ਜਲਦੀ ਸਰਕਾਰ ਦਾ ਜਿਹੜਾ ਕੰਮ ਹੈ ਦੋਸ਼ੀ ਫੜਨ ਦਾ।
ਕੈਂਡਲ ਮਾਰਚ ਕੱਢਣਾ ਪੈ ਰਿਹਾ ਤਾਂ ਕਿ ਜੋ ਸੁੱਤੀ ਸਰਕਾਰ ਹੈ, ਪ੍ਰਸ਼ਾਸਨ ਜਾਗ ਸਕੇ। ਇਸ ਤੋਂ ਮਾੜਾ ਸਾਡੇ ਦਿਲ ਨੂੰ ਇਸ ਤੋਂ ਵੱਧ ਕੋਈ ਹੋਰ ਦੁੱਖ ਵੀ ਨਹੀਂ ਹੋ ਸਕਦਾ। ਬੱਚੇ ਚਲੇ ਗਏ, ਪਰਮਾਤਮਾ ਦੀ ਮਰਜ਼ੀ ਹੈ, ਪਰ ਉਹਨਾਂ ਨੂੰ ਇਨਸਾਫ ਦੇਣ ਨੂੰ ਕੋਈ ਤਿਆਰ ਨਹੀਂ ਹੈ। ਸਾਰਾ ਸ਼ਹਿਰ, ਸਾਰਾ ਇਲਾਕਾ ਤੁਸੀਂ ਵੇਖ ਰਹੇ ਹੋ, ਅੱਜ ਇੱਥੇ ਸਾਰੇ ਬੜੇ ਦੁਖੀ ਮਨ ਨਾਲ ਪਹੁੰਚੇ ਨੇ। ਹਰ ਬੰਦਾ ਮਹਿਸੂਸ ਕਰਦਾ ਕਿ ਉਹ ਬੱਚਿਆਂ ਦਾ ਕੀ ਕਸੂਰ ਸੀ। ਚਲੋ, ਉਹਨਾਂ ਨੂੰ ਉਮਰ ਪਰਮਾਤਮਾ ਨੇ ਘੱਟ ਬਖਸ਼ੀ ਸੀ, ਉਹ ਸਾਡੇ ਤੋਂ ਵਿਛੜ ਗਏ, ਪਰਿਵਾਰਾਂ ਤੋਂ ਵਿਛੜ ਗਏ, ਪਰ ਘੱਟੋ ਘੱਟ ਉਹਨਾਂ ਨੂੰ ਇਨਸਾਫ ਤਾਂ ਦਿੱਤਾ ਜਾਵੇ। ਜਿਹੜੇ ਗੁਨਾਹਗਾਰ ਨੇ ਉਹਨਾਂ ਦੇ, ਉਹਨਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਕੀਤਾ ਜਾਵੇ, ਤਾਂ ਕਿ ਇਲਾਕੇ ਨੂੰ, ਬੱਚਿਆਂ ਦੇ ਮਾਪਿਆਂ ਨੂੰ ਧਰਵਾਸ ਤਾਂ ਹੋਵੇ ਕਿ ਜੋ ਸਾਡੇ ਨੰਨੇ ਫਰਿਸ਼ਤੇ ਸਾਡੇ ਤੋਂ ਵਿਛੜੇ ਨੇ, ਜਾਂ ਮੈਂ ਕਹਿ ਸਕਦਾ ਇੱਕ ਖੂਨੀ ਟਿੱਪਰ ਨੇ ਉਹਨਾਂ ਦਾ ਕਤਲ ਕਰਤਾ, ਘੱਟੋ ਘੱਟ ਮਹਿਸੂਸ ਤਾਂ ਹੋਵੇ ਕਿ ਉਹਨਾਂ ਨੂੰ ਇਨਸਾਫ ਮਿਲ ਗਿਆ।
ਠੀਕ ਹੈ।